ਅਨੂ ਹੈ।
ਕੀ ਗੱਲਬਾਤ ਹੋਈ?
7:45 ਵਜੇ ਨਾਲ ਹੀ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਾਣੇ, ਤੇ ਉੱਥੇ ਇਹਦੇ ਨੇ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ। ਤੇ ਅਸੀਂ ਕਿਹਾ ਸਕੂਟਰੀ ਰੋਕੋ ਰੋਕੋ ਰੋਕੋ, ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ। ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ। ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ ਹਸਪੀਟਲ, ਹਸਪੀਟਲ ਲੈ ਕੇ ਗਏ ਆ, ਤੇ ਮੇਰੇ ਵੀ ਇੱਥੇ ਲੱਗੀ ਏ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ, ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਏ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਉਹ ਲੈ ਕੇ, ਮੇਰੇ ਜੇਠ ਹੀ ਆ ਲੱਗਦੇ ਨੇ, ਉਹ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹੇ ਵੀ ਟਰੱਕ ਦਾ ਟਾਇਰ ਫਟਿਆ ਲੱਗਦਾ
ਨਹੀਂ, ਨਹੀਂ, ਨਹੀਂ।
ਕਿੰਨੇ ਵਜੇ ਦੀ ਘਟਨਾ?
ਇਹ 7:45 ਕੁ ਵਜੇ ਦੀ ਏ ਐਸਾ।
ਜਿਨ੍ਹਾਂ ਦੇ ਜਿਹੜੇ ਅੱਖ ਸੱਟ ਲੱਗੀ ਉਹ ਕਿੱਥੇ ਨੇ ਹੁਣ?
ਉਹ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ?
ਕਿੱਥੇ ਕਿੱਥੇ ਲੈ ਗਏ ਪਹਿਲਾਂ?
ਮੇਰੇ ਹਸਬੰਡ ਨੇ।
ਕਿੱਥੇ ਕਿੱਥੇ ਲੈ ਗਏ ਪਹਿਲਾਂ?
ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਦੀਨਾ ਕੇਡੀ ਦੇ ਲੈ ਕੇ ਗਏ ਆ, ਤੇ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਪਰ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਆ?
ਉਹਨਾਂ ਦੀ ਅੱਖ ਤੇ ਲੱਗੀ ਏ। ਉਹ ਤੇ ਖੂਨ।
ਹੋਰ ਕਿੱਥੇ ਲੱਗੀ?
ਮੇਰੇ ਇੱਥੇ ਲੱਗੀ ਆ।
ਤੁਹਾਡੇ ਪਰਿਵਾਰ ਚ ਕੌਣ ਕੌਣ?
ਮੇਰੇ ਦੇ ਇਹ ਦੀਦੀ ਦੇ ਕੋਲ ਲੱਗ ਗਈ ਗੁੱਜੀਆਂ। ਹਾਂਜੀ।
ਤੁਹਾਡੇ ਹਸਬੰਡ ਦੇ?
ਹਾਂਜੀ।
ਧਮਾਕਾ ਕਿੰਨਾ ਕੁ ਜ਼ਬਰਦਸਤ ਸੀਗਾ?
ਬੜਾ ਜ਼ਬਰਦਸਤ ਸੀ, ਬੜੀ ਦੂਰ ਤੱਕ ਗਿਆ।
ਲੱਗੇ ਆਈ ਨਾ ਆਵਾਜ਼।
ਮੇਰਾ ਨਾਮ ਰਮਨੀ ਜੇ। ਅਸੀਂ ਨਾ ਕਿਸੇ ਦਾ ਪਤਾ ਲੈਣ ਚੱਲੇ ਸੀ। ਮੇਰੀ ਚਾਚੀ ਸਾਸੀ ਬਿਮਾਰ ਹੈ ਹਸਪੀਟਲ ਦਿਓਲ ਦੇ। ਅਸੀਂ ਜਾਏ ਕਰਦੇ ਤੇ ਦਿਓਰ ਤੇ ਮੇਰਾ ਨਾ ਇਕੱਲਾ ਚੱਲਾ ਸੀ ਤਾਂ ਆਪਾਂ ਕਿ ਆਪਾਂ ਜਾਂਦੇ ਆ ਪੁਲਿਸ ਲਾਈਨ ਦੇ ਕੋਲ ਨਾ, ਤੇ ਸਾਨੂੰ ਕੋਈ ਧਮਾਕਾ ਵੱਜਾ, ਬੜੀ ਜ਼ੋਰ ਕੀ ਵੱਜਿਆ ਵਾ। ਤੇ ਪਹਿਲਾਂ ਤਾਂ ਮੇਰੇ ਸਿਰ ਨੂੰ ਕੁਛ ਹੋਇਆ, ਮੇਰੇ ਤਾਂ ਗੁੱਜੀਆਂ ਲੱਗ ਗਈਆਂ, ਨਾਲ ਹੀ ਮੇਰੀ ਦਰਾਣੀ ਦੇ ਲੱਗ ਗਈ, ਉਹਦੇ ਤਾਂ ਜ਼ਖਮ ਹੋ ਗਿਆ ਜੇ। ਤੇ ਮੇਰੇ ਦਿਓਰ ਕਹਿੰਦਾ ਕਿ ਮੇਰੇ ਵੀ ਵੱਜੀ ਆ, ਤੇ ਮੈਂ ਉਹਨੂੰ ਵੇਖਣ ਲੱਗ ਗਈ, ਮੈਂ ਹੋਇਆ ਕੀ ਆ? ਕਹਿੰਦਾ ਵੇਖੋ ਮੇਰੇ ਅੱਖ ਦੇ ਨਾ ਰੜਕ ਪਏਗਾ, ਤੇ ਮੈਂ ਆਪਣਾ ਦੁਪੱਟਾ ਲਾ ਕੇ ਉਹਨੂੰ ਦੇਤਾ। ਤੇ ਮੈਂ ਉਹਨੂੰ ਵੇਖਦੀ ਵੇਖਦੀ ਖੂਨ ਦੀਆਂ ਤੰਦੀਰੀਆਂ ਆ ਗਈਆਂ ਜੇ ਬਹੁਤ ਜ਼ਿਆਦਾ। ਅਸੀਂ ਹੋਰ ਕੁਛ ਨਹੀਂ ਸਾਨੂੰ ਲੱਭਿਆ, ਸੁੱਧ ਬੁੱਧ ਮਾਰੀ ਦੀ। ਅਜੇ ਫਟਾਫਟ ਨਾ ਇਹ ਨਾਲ ਹੀ ਜਿਹੜਾ ਡਾਕਟਰ ਸੀ ਢਿੱਲੋਂ ਦੇ, ਅਸੀਂ ਉੱਥੇ ਲੈ ਗਏ ਆ। ਤੇ ਆਸੇ ਪਾਸੇ ਆਵਾਜ਼ਾਂ ਮਾਰੀਆਂ, ਸਾਡੀ ਆਵਾਜ਼ ਕਿਸੇ ਨੇ ਸੁਣੀ, ਇਸ ਕਰਕੇ ਆਪੇ ਹੀ ਫਿਰ ਉਹ ਜਿੱਦਾਂ ਆਉਂਦੇ ਜਾਂਦੇ ਸੀ ਨਾ, ਉਹਨਾਂ ਨੇ ਸਾਡੀ ਮਦਦ ਕੀਤੀ, ਉਹ ਹਸਪੀਟਲ ਛੱਡ ਆਏ। ਆਪਾਂ ਦੋਨੇ ਦਰਾਣੀ ਜਠਾਣੀਆਂ ਅਸੀਂ ਹਸਪੀਟਲ ਗਏ ਆ ਤੇ ਉਹ ਢਿੱਲੋਂ ਨੇ ਕਿਹਾ ਕਿ ਇਹ ਸਾਡੇ ਕੋਲ ਦਾ ਵੱਸਦਾ ਨਹੀਂ, ਅੰਮ੍ਰਿਤਸਰ ਲੈ ਜਾਓ। ਅਸੀਂ ਕਿਹਾ ਅਸੀਂ ਇਕੱਲੇ ਕਿੱਥੇ ਅੰਮ੍ਰਿਤਸਰ, ਜਾਂ ਸਾਡੇ ਘਰ ਦਾ ਕੋਈ ਆਏਗਾ ਅਸੀਂ ਜਾਵਾਂਗੇ। ਫਿਰ ਅਸੀਂ ਫਟਾਫਟ ਸਾਨੂੰ ਕਹਿੰਦੇ ਰਾਏ ਦਿੱਤੀ ਕਿ ਇੱਥੇ ਲੈ ਜਾਓ ਲੋਕਲ, ਅਸੀਂ ਲੋਕਲ ਵੀ ਨਹੀਂ ਖਾਣੀ। ਫਿਰ ਮੈਂ ਕਿਹਾ ਕਿਸੇ ਰਾਏ ਤਾਂ ਲਈਏ। ਫਿਰ ਸਾਨੂੰ ਕਹਿਤਾ ਕਿ ਉੱਥੇ ਲੈ ਜਾਓ ਪਠਾਨਕੋਟ। ਅਸੀਂ ਪਠਾਨਕੋਟ ਗਏ ਆ, ਉੱਥੇ ਵੀ ਉਹਨਾਂ ਨੇ ਡਾਕਟਰਾਂ ਨੇ ਜਵਾਬ ਤਾ। ਹੁਣ ਸਵੇਰ ਦੇ ਸਵੇਰੇ 4-5 ਵਜੇ ਦੇ ਗਏ ਦੇ ਆ ਉਹਦੇ ਇੱਥੇ ਚੰਡੀਗੜ੍ਹ। ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਜੇ। ਹੁਣ ਦੱਸੋ ਅਸੀਂ ਕੀ ਕਰੀਏ?
ਉੱਥੇ ਕੋਈ ਮਹਿਲਾ ਵੀ ਡਿੱਗੀ ਪਈ ਸੀ?
ਹਾਂਜੀ, ਹਾਂਜੀ, ਲੱਗੀ ਸੀ, ਉਹਦੇ ਵੀ ਓਦਾਂ ਹੀ ਪੁੱਠੀ ਪਈ ਦੀ ਸੀ ਤੇ ਉਹ ਉੱਥੇ ਤੜਫਦੀ ਪਈ ਸੀ। ਅਸੀਂ ਉਹਨੂੰ ਵੇਖਦੇ ਦੇਖਦੇ ਤੇ ਅਸੀਂ ਆਪਣੇ ਵੇਖ ਲਏ ਕਿ ਮੈਂ ਸਿਰ ਫੜ ਲਿਆ ਸੀ, ਮੈਂ ਮੇਰੇ ਵੀ ਵੱਜੀ ਜੇ, ਨਾਲ ਹੀ ਮੇਰੀ ਦਰਾਣੀ ਕਹਿੰਦੀ ਮੇਰੇ ਵੀ ਵੱਜੀ। ਅਸੀਂ ਆਪਣਾ ਛੱਡ ਕੇ ਆਪਣੇ ਦਿਓਰ ਨੂੰ ਵੇਖਣ ਲੱਗ ਗਏ ਸੀ ਕਿ ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ, ਉਹਨੂੰ ਕੀ ਪਤਾ ਕੀ ਹੋਇਆ, ਕਿ ਉਹਦੀ ਪਤਾ ਨਹੀਂ ਰੋਸ਼ਨੀ ਚਲ ਗਈ ਹੈ ਤੇ ਜੇ ਕੀ ਪਤਾ ਕੀ ਹੋ ਰਿਹਾ, ਉਹਦੀ ਅੱਖ ਦਾ ਬਹੁਤ ਮਾੜਾ ਹਾਲ ਜੇ।
ਤੁਹਾਨੂੰ ਲੱਗਦਾ ਟਾਇਰ ਫਟਿਆ ਕਿ ਟਰੱਕ?
ਨਹੀਂ, ਕੁਛ ਨਹੀਂ, ਬਸ ਧਮਕ ਪਈ ਹੈ, ਬਹੁਤ ਜ਼ਿਆਦਾ ਧਮਕ ਸੀ, ਹੋਰ ਕੁਛ ਨਹੀਂ ਸਾਨੂੰ ਲੱਭਿਆ।
ਲਾਗੂ ਕੋਈ ਟਰੱਕ ਨਹੀਂ ਗਿਆ?
ਨਹੀਂ ਜੀ।
ਤਾਂ ਪੁਲਿਸ ਕਹੇ ਟਰੱਕ ਲੰਘਿਆ, ਇਦਾਂ ਕੋਈ ਗੱਲ ਹੈ?
ਨਹੀਂ ਨਹੀਂ, ਉਹ ਜਿਹੀ ਧਮਕ ਹੀ, ਆਪਾਂ ਐਵੇਂ ਝੂਠ ਕਿਉਂ ਬੋਲੀਏ, ਜਿਹੜੀ ਗੱਲ ਵੇਖੀ ਹੈ ਸੁਣੀ ਉਹੀ ਕਰਨੀ ਪਈ। ਉਹ ਤੇ ਧਮਕ ਬਹੁਤ ਜ਼ਿਆਦਾ ਸੀ।
ਤੁਹਾਨੂੰ ਨਹੀਂ ਲੱਗਦਾ ਧਮਾਕਾ ਕਰ ਰਹੇ ਪਤਾ?
ਨਹੀਂ, ਇੰਨਾ ਨਹੀਂ ਪਤਾ ਲੱਗਾ।
ਧੂੰਆਂ ਵੀ ਹੋ ਗਿਆ ਸੀ ਕਹਿੰਦੇ ਬਾਹਰ।
ਹਾਂਜੀ।
ਕਿੰਨਾ ਕੁ ਜ਼ਬਰਦਸਤ ਧਮਾਕਾ ਸੀ?
ਬਹੁਤ ਜ਼ਿਆਦਾ, ਹੱਥ ਵਰ ਕੇ।
ਧੂੰਆਂ ਵੀ ਐਸਾ?
ਹਾਂਜੀ।
ਐਡਮਿਟ ਆਪ ਹੀ ਹੋਏ ਜਾਂ ਪੁਲਿਸ ਨੇ ਵੀ ਹੈਲਪ ਕੀਤੀ?
ਨਹੀਂ, ਕੋਈ ਨਹੀਂ ਸਾਡੀ ਹੈਲਪ ਕੀਤੀ। ਅਸੀਂ ਆਪੇ ਕਹਿ ਤੇ ਰਹੇ ਹਾਂ ਕਿ ਚੁੰਨੀਆਂ ਤੋਂ ਬਗੈਰ ਆਪਣੇ ਦਿਓਰ ਨੂੰ ਖੜਨਾ ਹੀ, ਉਹ ਤਾਂ ਅਸੀਂ ਜਾਣਾ ਹੀ ਜਾਣਾ ਸੀ। ਹੁਣ ਘਰ ਦਾ ਜੀ, ਉਹਨੂੰ ਤਾਂ ਤੇ ਸੜਕ ਤੇ ਥੋੜੀ ਛੱਡ ਕੇ ਚੱਲ ਜਾਣਾ।
ਨਮਸਕਾਰ ਜੀ, ਮੈਂ ਅਨੂ ਗੰਡੋਤਰਾ, ਵਾਸੀ ਗੁਰਦਾਸਪੁਰ ਨੰਗਲ ਕੋਟਲੀ। ਇਹ ਜਿਹੜੀ ਘਟਨਾ ਇਹ ਨੰਗਲ ਕੋਟਲੀ ਵਾਸੀਆਂ ਦੀ ਰਾਤ ਨੂੰ ਹੋਈ ਆ, ਇਹ ਬਹੁਤ ਸ਼ਰਮਨਾਕ ਘਟਨਾ। ਇਹ negligence of the government and police ਦੀ ਆ। ਔਰ ਪੁਲਿਸ ਜੋ ਸੁਣਨ ਚ ਗੱਲ ਹੁਣ ਤੱਕ ਆਈ ਆ ਵੀ ਪੁਲਿਸ ਇਸ ਘਟਨਾ ਨੂੰ ਦਬਾਉਣ ਵਾਸਤੇ ਕਦੀ ਕੋਈ ਟਰੱਕ ਦਾ ਟਾਇਰ ਦੀ ਗੱਲ ਕਰ ਰਹੀ ਆ, ਕਦੀ ਕੋਈ ਗੱਲ ਕਰ ਰਹੀ ਆ ਤੇ ਕਦੀ ਕੋਈ ਬਹਾਨਾ ਮਾਰ ਰਹੀ ਆ, ਜਦ ਕਿ ਇਹ ਪਰਿਵਾਰ ਇਫੈਕਟਿਵ ਹੋਇਆ ਵਾ, ਇਹਨਾਂ ਨੂੰ ਪੁੱਛਣ ਵਾਸਤੇ ਹੁਣ ਤੱਕ ਕੋਈ ਬੰਦਾ ਨਹੀਂ ਆਇਆ। ਇਹਨਾਂ ਦਾ ਰਕੇਸ਼ ਕੁਮਾਰ ਜਿਹੜਾ ਪਰਿਵਾਰਕ ਮੈਂਬਰ ਆ, ਉਹਦੀ ਅੱਖ ਡੈਮੇਜ ਹੋ ਗਈ ਆ। ਉਹਨੂੰ ਪਰਿਵਾਰਕ ਮੈਂਬਰਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਲੈ ਕੇ ਪਹਿਲੇ ਗੁਰਦਾਸਪੁਰ ਢਿੱਲੋਂ ਹਸਪਤਾਲ, ਫਿਰ ਕੇਡੀ ਦੇ ਹਸਪਤਾਲ ਤੇ ਫਿਰ ਪੀਜੀਆਈ ਚੰਡੀਗੜ੍ਹ ਦਾਖਲ ਕਰਾਇਆ। ਹੁਣ ਸ਼ਾਮ ਨੂੰ ਉਹਦੀ ਅੱਖ ਦਾ ਆਪਰੇਸ਼ਨ ਆ, ਜਿਹੜੀ ਟੋਟਲ ਡੈਮੇਜ ਹੋ ਰਹੀ ਆ। ਉਹਦੀ ਵਾਈਫ ਆ ਅਨੂਬਾਲਾ, ਜਿਹੜੀ ਕਿ ਉਹਦੇ ਸਿਰ ਤੇ ਸੱਟ ਲੱਗ ਗਈ ਆ। ਉਹਦੀ ਭਰਜਾਈ ਨਾਲ ਸੀ ਰੰਮੀ, ਉਹਦੇ ਉਹ ਧਮਾਕੇ ਹੋਏ, ਉਹਦੇ ਸਰੀਰ ਦੇ ਵਿੱਚ ਗੁੱਝੀਆਂ ਸੱਟਾਂ ਲੱਗ ਗਈਆਂ। ਹੁਣ ਤੱਕ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਇਹਨਾਂ ਨੂੰ ਹਾਲ ਚਾਲ ਪੁੱਛਣ ਵਾਸਤੇ ਨਹੀਂ ਆਇਆ। ਇਹ ਹਾਲਾਤ ਨੇ ਔਰ ਆਪਣੀ ਨਲਾਇਕੀ ਤੇ ਨਾਕਾਮੀ ਛੁਪਾਉਣ ਵਾਸਤੇ ਟਰੱਕ ਦਾ ਟਾਇਰ, ਕਦੀ ਕੋਈ, ਕਦੀ ਕੋਈ ਡਰਾਮਾ, ਕਦੀ ਕੋਈ ਡਰਾਮਾ ਕਰ ਰਹੇ ਆ, ਜਦ ਕਿ ਤੁਸੀਂ ਪਹਿਲੇ ਪਰਿਵਾਰ ਨੂੰ ਪੁੱਛੋ ਤਾਂ ਸਹੀ ਕਿ ਕਿਹੜੀ ਚੀਜ਼ ਦੀ ਲੋੜ ਆ, ਕੋਈ ਫਾਈਨੈਂਸ਼ੀਅਲ ਮਦਦ ਦੀ ਲੋੜ ਆ, ਕੋਈ ਡਾਕਟਰੀ ਸਹਾਇਤਾ ਦੀ ਲੋੜ ਆ। ਕਿਸੇ ਗੱਲ ਦੀ ਕੋਈ ਸਹਾਇਤਾ ਨਹੀਂ ਹੋਈ। ਇਹ ਨੰਗਲ ਕੋਟਲੀ ਮੁਹੱਲੇ ਦੇ ਰਹਿਣ ਵਾਲੇ ਆ, ਇਹ ਸਾਰੇ ਮੁਹੱਲੇ ਵਾਲੇ ਇਹਨਾਂ ਨਾਲ ਨੇ। ਹੁਣ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰ ਰਹੇ ਆ।
ਜਿਨ੍ਹਾਂ ਨੇ ਬਲਾਸਟ ਕੀਤਾ ਵਾ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਆ। ਤੁਹਾਨੂੰ ਲੱਗਦਾ ਪੁਲਿਸ ਕਿਉਂ ਜ਼ਿੰਮੇਵਾਰੀ ਨਹੀਂ ਲੈਂਦੀ ਤੇ ਉਹ ਪਿੱਛੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ ਕਿ ਜਿਨ੍ਹਾਂ ਨੇ ਬਲਾਸਟ ਕੀਤਾ ਜ਼ਿੰਮੇਵਾਰੀ ਲੈਂਦੇ ਨਹੀਂ। ਇਹ ਪੁਲਿਸ ਦੀ ਗੱਲ ਆ। ਇਹਨੂੰ ਆਈਬੀ, ਸੀਬੀਆਈ, ਹੋਰ ਕਈ ਏਜੰਸੀਆਂ ਨੇ ਜਿਹੜੀਆਂ ਚੱਲਦੀਆਂ ਨੇ, ਜਿਨ੍ਹਾਂ ਦੇ ਇੰਨਾ ਖਰਚਾ ਹੋ ਰਿਹਾ ਸਰਕਾਰ ਦਾ, ਇਹ ਉਹਨਾਂ ਨੂੰ ਤਹਿਕੀਕਾਤ ਤੇ ਜਾਣਾ ਚਾਹੀਦਾ। ਅਸੀਂ ਤਾਂ ਪਰਿਵਾਰ ਦੇ ਨਾਲ ਆ ਵੀ ਇਹਨਾਂ ਦੀ ਜਿਹੜੀ ਮਦਦ ਹੋਣੀ ਚਾਹੀਦੀ ਆ।
ਸਪਨਾ ਸ਼ਰਮਾ।
ਕੀ ਗੱਲਬਾਤ ਹੋਈ ਸੀ ਰਾਤੀ?
ਰਾਤੀ ਮੈਂ ਆ ਰਹੀ ਸੀ ਸਿਟੀ ਲਾਗੋਂ ਤੇ ਬੜੀ ਜ਼ੋਰ ਦਾ ਧਮਾਕਾ ਹੋਇਆ ਤੇ ਮੈਂ ਕਾਫੀ ਫਿਟ ਉੱਪਰ ਉਛਲ ਗਈ ਤੇ ਬਹੁਤ ਧੂੰਆਂ ਸੀ।
ਹਾਂਜੀ। ਹੂੰ। ਹੂੰ।
ਤੇ ਧੂੰਆਂ ਬਹੁਤ ਜ਼ਿਆਦਾ ਸੀ। ਫਿਰ ਮੈਂ ਜ਼ਮੀਨ 'ਚ ਪੈ ਗਈ ਤੇ ਬੜਾ ਕੁਛ ਚੁੱਭਿਆ ਮੇਰੇ ਸਰੀਰ 'ਚ, ਤੇ ਮੈਂ ਹੱਥ ਹੁੱਥ ਲਾਇਆ, ਕੋਈ ਗੱਡੀ ਨਹੀਂ ਰੁਕੀ। ਫਿਰ ਪੁਲਿਸ ਦੀ ਗੱਡੀ ਆਈ ਤੇ ਉਹਨਾਂ ਨੇ ਫਿਰ ਉਤਰ ਕੇ ਤੇ ਮੈਨੂੰ ਸੰਭਾਲਿਆ ਤੇ ਖੂਨ ਬੜਾ ਵਗਦਾ ਪਿਆ ਸੀ। ਉਹਨਾਂ ਨੇ ਫਿਰ ਗੱਡੀ 'ਚ ਬਿਠਾ ਕੇ ਐਡਰੈਸ ਪੁੱਛਿਆ, ਫਿਰ ਮੈਨੂੰ ਛੱਡ ਕੇ ਗਏ ਘਰ।
ਤੇ ਕੋਈ ਟਰੱਕ ਵੀ ਲੱਗੋਂ ਲੰਘਿਆ ਸੀ ਤੁਹਾਡੇ ਉਦੋਂ?
ਮੈਨੂੰ ਕੁਛ ਨਹੀਂ, ਮੈਂ ਦੇਖਿਆ ਹੀ ਨਹੀਂ, ਹਨੇਰਾ ਸੀ।
ਧਮਾਕੇ ਤੋਂ ਪਹਿਲਾਂ ਤੁਸੀਂ ਟਰੱਕ ਵੇਖਿਆ ਹੋਇਆ ਉੱਥੇ ਕੋਈ?
ਬਸ ਬੰਮ ਹੀ ਫਟਿਆ, ਕੁਛ ਫਟਿਆ ਬੜੀ ਜ਼ੋਰ ਦੀ, ਬਹੁਤ ਧੂੰਆਂ ਸੀ, ਕੁਛ ਨਜ਼ਰ ਨਹੀਂ ਆ ਰਿਹਾ ਸੀ।
ਨਹੀਂ, ਜਦੋਂ ਤੁਸੀਂ ਮੰਨ ਲਓ ਧਮਾਕਾ ਹੋਣ ਤੋਂ ਪਹਿਲਾਂ ਤਾਂ ਤੁਸੀਂ ਬਿਲਕੁਲ ਠੀਕ ਸੀ, ਤੁਹਾਨੂੰ ਕੋਈ ਟਰੱਕ ਟਰੁੱਕ ਆਂਦਾ ਲੱਭਾ ਉੱਥੇ ਸਾਹਮਣੇ?
ਬਿਲਕੁਲ। ਨਹੀਂ, ਕੁਛ ਨਹੀਂ ਲੱਭਿਆ, ਕੋਈ ਟਰੱਕ ਨਹੀਂ, ਕੋਈ ਗੱਡੀ ਨਹੀਂ, ਕੋਈ ਬੱਸ ਨਹੀਂ। ਕਾਰ ਇੱਕ ਦੋ ਲੱਭੀ ਹੈ, ਉਹ ਕਾਰ ਅੱਗੇ ਚੱਲ ਗਈ ਸੀ। ਕੋਈ ਟਰੱਕ, ਬੱਸ ਕੁਛ ਵੀ ਨਹੀਂ ਸੀ।
ਥਾਣੇ ਸਿਟੀ ਦੇ ਗੇਟ ਦੇ ਸਾਹਮਣੇ ਸੀ ਤੁਸੀਂ?
ਹਾਂਜੀ।
ਤੁਸੀਂ ਪੈਦਲ ਸੀ?
ਪੈਦਲ ਸੀ।
ਨਜ਼ਰ ਕੁਛ ਨਹੀਂ ਆਇਆ?
ਨਜ਼ਰ ਕੁਛ ਨਹੀਂ ਆਇਆ।
ਔਰ ਜਦੋਂ ਤੁਸੀਂ ਨਾਰਮਲ ਤਰੀਕੇ ਨਾਲ ਜਾ ਰਹੇ ਸੀ, ਉਦੋਂ ਕੋਈ ਟਰੱਕ ਵਗੈਰਾ ਨਹੀਂ ਆ ਰਿਹਾ?
ਤੇ ਕੁਛ ਨਹੀਂ ਸੀ, ਕੋਈ ਟਰੱਕ, ਕੋਈ ਬੱਸ ਨਹੀਂ, ਕੁਛ ਨਹੀਂ ਸੀ ਸੜਕ 'ਚ।
ਮੈਂ ਰਮੇਸ਼ ਸ਼ਰਮਾ ਵਾਂ, ਲਾਇਬ੍ਰੇਰੀ ਚੌਂਕ 'ਚ ਮੇਰੀ ਦੁਕਾਨ ਆ। ਸ਼ਾਮ ਨੂੰ ਪੁਲਿਸ ਵਾਲਿਆਂ ਦੀ ਗੱਡੀ ਆਈ ਹੈ। ਉਹਨਾਂ ਨੇ ਅੰਦਰ ਆ ਕੇ ਕਿਹਾ, ਤੁਹਾਡੀ ਵਾਈਫ ਨੂੰ ਸੱਟ ਲੱਗੀ ਹੈ। ਮੈਂ ਜਾ ਕੇ ਬਾਹਰੋਂ ਉਹਨੂੰ ਗੱਡੀ ਤੋਂ ਉਤਾਰਿਆ ਔਰ ਲੈ ਆਂਦਾ। ਔਰ ਜਦੋਂ ਅੰਦਰ ਲੈ ਕੇ ਆਏ ਆ, ਪੁਲਿਸ ਦੀ ਗੱਡੀ ਚੱਲ ਗਈ ਹੈ। ਅਸੀਂ ਕੁਰਸੀ 'ਤੇ ਬਿਠਾਇਆ ਤੇ ਦੇਖਿਆ ਥੱਲੇ ਬਲੱਡ ਹੀ ਬਲੱਡ ਜਿਹੜਾ ਉਹ ਵਗਣਾ ਸ਼ੁਰੂ ਹੋ ਗਿਆ। ਉਸੇ ਵੇਲੇ ਅਸੀਂ ਕਾਰ ਕੱਢੀ ਤੇ ਦੋ ਤਿੰਨ ਜਣਿਆਂ ਨੂੰ ਫੜ ਕੇ ਤੇ ਇਹ ਸਾਹਮਣੇ ਐਮਰਜੈਂਸੀ 'ਚ ਲੈ ਗਏ ਆ। ਉੱਥੇ ਡਾਕਟਰ ਨੂੰ ਦੱਸਿਆ, ਉਹ ਦੇਖਿਆ ਤਾਂ ਸਾਰੇ ਸਰੀਰ ਜਿਹੜਾ ਸੀਗਾ ਉਹ ਛੋਟੇ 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 ਛੋਟੇ, ਜਿੱਦਾਂ ਬਿੰਦੀ ਹੁੰਦੀ ਹੈ ਨਾ, ਬਿੰਦੀ ਵਾਂਗੂ ਲਾਲ ਨਿਸ਼ਾਨ ਪਏ ਦੇ ਸੀ ਤੇ ਬਹੁਤ ਜ਼ਿਆਦਾ ਜ਼ਖਮ ਸੀਗੇ। ਉਹ ਬਲੱਡ ਜਿਹੜਾ ਸੀਗਾ ਪੈਰ 'ਚੋਂ ਬਹੁਤ ਵਗ ਰਿਹਾ ਸੀ, ਜਿੱਦਾਂ ਕਿਸੇ ਬਲੱਡ ਦੀ ਨਾੜ ਦੇ ਉੱਤੇ ਕੋਈ ਜ਼ਖਮ ਹੋ ਗਿਆ ਹੁੰਦਾ ਨਾ, ਤਾਂ ਬਲੱਡ ਚੋਣਾ ਸ਼ੁਰੂ ਹੁੰਦਾ। ਉਹ ਫਿਰ ਐਮਰਜੈਂਸੀ 'ਚ ਉਹਨਾਂ ਉਸ ਵੇਲੇ ਟਰੀਟਮੈਂਟ ਦਿੱਤੀ ਹੈ ਚੰਗੀ ਤਰ੍ਹਾਂ। ਉਹਨਾਂ ਨੇ ਦੇਖਿਆ, ਦੇਖ ਕੇ ਪਰਚੀ ਮੇਰੇ ਕੋਲ ਆ, ਡਾਕਟਰ ਨੇ ਪਰਚੀ ਬਣਾ ਦਿੱਤੀ ਹੈ ਔਰ ਉਹਨਾਂ ਕਿਹਾ ਕਿ ਸਕੈਨਿੰਗ ਕਰਾ ਲਓ। ਸਿਰ 'ਤੇ ਵੀ ਸੱਟ ਲੱਗੀ, ਸਿਰ 'ਤੇ, ਕਮਰ 'ਤੇ, ਪੱਟ 'ਤੇ, ਲੱਤਾਂ 'ਤੇ, ਟੋਟਲ ਸਰੀਰ 'ਤੇ ਸੱਟਾਂ ਸੀ ਉਹਦੇ।
ਸ਼ਰਮਾ ਜੀ, ਕੀ ਲੱਗਦਾ ਜੀ?
ਨਹੀਂ, ਉਸ ਵੇਲੇ ਤੇ ਜੋ ਉਹਨਾਂ ਨੇ ਕਿਹਾ ਜੀ, ਇਹ ਟਾਇਰ ਫਟਿਆ ਤੇ ਇਹ ਬਜਰੀ ਜਿਹੜੀ ਉਹ ਵੱਜੀ ਹੋਣੀ ਹੈ, ਉਹ ਕਹਿ ਕੇ ਚੱਲ ਗਏ। ਮੈਨੂੰ ਇਹ ਸੀਗਾ ਕਿ ਜਦੋਂ ਇੰਨੇ ਜ਼ਖਮ ਹੈ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਚਾਹੀਦਾ ਸਿੱਧਾ, ਬਾਅਦ 'ਚ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ। ਚਲੋ ਹਸਪੀਟਲ ਆ ਗਏ, ਅਸੀਂ ਲੈ ਗਏ। ਉਹਦੇ ਬਾਅਦ ਡਾਕਟਰ ਨੇ ਸਾਨੂੰ ਇੱਥੋਂ ਕਿਹਾ ਕਿ ਤੁਸੀਂ ਇਹਦੀ ਸਕੈਨਿੰਗ ਕਰਾਓ ਸਿਰ ਦੀ ਤੇ ਇੱਕ ਵਾਰੀ ਫੇਰ ਵਿਖਾ ਲਈਓ ਕਿ ਕੋਈ ਅੰਦਰ ਪੀਸ ਨਾ ਰਹਿ ਗਏ ਹੋਣ।
ਅਸੀਂ ਦੁਬਾਰਾ ਇਹਨੂੰ ਬੱਬਰੀ ਲੈ ਗਏ ਉੱਥੇ ਐਮਰਜੈਂਸੀ 'ਚ। ਉੱਥੇ ਵੀ ਉਹਨਾਂ ਨੇ ਸਾਰਾ ਕੀਤਾ ਸਾਫ਼ ਤੇ ਗਲੂਕੋਜ਼ ਵਗੈਰਾ ਦਿੱਤਾ, ਬਾਕੀ ਸਕੈਨਿੰਗ ਕਰਾਈ, ਸਕੈਨਿੰਗ ਠੀਕ ਸੀਗੀ ਤੇ ਵਾਪਸ ਆ ਗਏ। ਸਾਡੇ ਦਿਮਾਗ 'ਚ ਤੇ ਇਹੀ ਸੀਗਾ ਕਿ ਟਾਇਰ ਫਟਿਆ, ਉਹ ਜਿੱਦਾਂ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹਦੇ ਨਾਲ ਜਿਹੜਾ ਵਾ ਉਸ ਹਿਸਾਬ ਦਾ ਟ੍ਰੀਟਮੈਂਟ ਹੋ ਰਿਹਾ ਸੀ। ਬਾਅਦ ਸਵੇਰੇ ਜਿਹੜੀ ਨਿਊਜ਼ ਸੁਣੀ ਹੈ ਕਿ ਹੈਂਡ ਗ੍ਰਨੇਡ ਫਟਿਆ, ਤੇ ਹੈਂਡ ਗ੍ਰਨੇਡ ਫਟਣ ਦੇ ਨਾਲ ਫਿਰ ਬੱਚੇ ਸਾਡੇ ਵੀ ਡਾਕਟਰ ਆ, ਉਹਨਾਂ ਦਾ ਫੋਨ ਆਇਆ ਕਿ ਜੇ ਹੈਂਡ ਗ੍ਰਨੇਡ ਸੱਟ ਹੋਈ ਤੇ ਕੱਲ੍ਹ ਨੂੰ ਇਨਫੈਕਸ਼ਨ ਹੋ ਸਕਦੀ ਹੈ, ਇਹਨੂੰ ਦੁਬਾਰਾ ਟ੍ਰੀਟਮੈਂਟ ਕਰਾਓ, ਥੋੜ੍ਹਾ ਸੀਰੀਅਸ ਲਓ। ਉਹ ਅਜੇ ਤੱਕ ਕਨਫਰਮ ਨਹੀਂ ਹੋ ਰਿਹਾ, ਤਾਂ ਉਹਨਾਂ ਨੂੰ ਸ਼ਾਮ ਨੂੰ ਲੈ ਕੇ ਜਾਂਦੇ ਹਾਂ ਹਸਪੀਟਲ ਕਿ ਸਾਰਾ ਜਿਹੜੇ ਹੈ ਇਨਫੈਕਸ਼ਨ ਵਗੈਰਾ ਨਾ ਹੋਏ, ਸਾਰਾ ਚੈੱਕ ਹੋ ਜਾਏ।
ਸ਼ਰਮਾ ਜੀ, ਜਿਸ ਤਰ੍ਹਾਂ ਤੁਹਾਡੀ ਵਾਈਫ ਨੇ ਕਿਹਾ ਵੀ ਕੋਈ ਟਰੱਕ ਵਗੈਰਾ ਕੁਝ ਨਹੀਂ ਆ ਰਿਹਾ ਉਦੋਂ ਤੇ ਬਲਾਸਟ ਹੋਇਆ ਵਾ, ਧੂੰਆਂ ਵਗੈਰਾ ਹੋਇਆ ਵਾ, ਤੇ ਕੀ ਲੱਗਦਾ ਫਿਰ?
ਨਹੀਂ ਨਹੀਂ, ਜੋ ਦੇਖੋ, ਜੋ ਪ੍ਰਸ਼ਾਸਨ ਦਾ ਰਵੱਈਆ ਵਾ ਉਹ ਤਾਂ ਫਿਰ ਸੰਦੇਹ ਹੁੰਦਾ ਹੀ ਹੈ ਕਿ ਜੇ ਤੇ ਟਰੱਕ ਨਾਲ ਹੋਇਆ ਹੋਏ ਤੇ ਪੁਲਿਸ ਦਾ ਰਵੱਈਆ ਹੋਰ ਹਿਸਾਬ ਦਾ ਹੁੰਦਾ।
ਇਹਨਾਂ ਨੇ ਤਾਂ ਟਰੱਕ ਨਹੀਂ ਦੇਖਿਆ ਕੋਈ ਵੀ।
ਜਦੋਂ ਕਿਸੇ ਗੱਲ ਨੂੰ ਇੱਦਾਂ ਲੱਗਦਾ ਜਿੱਦਾਂ ਕਿਸੇ ਗੱਲ ਨੂੰ ਛੁਪਾਉਣਾ ਹੁੰਦਾ, ਉਹ ਛੁਪਾਉਣ ਕਰਕੇ ਜਿਹੜਾ ਵਾ ਉਹ ਸਿੱਧਾ ਇੱਥੇ ਲਿਆਏ ਘਰ, ਘਰ ਲਿਆ ਕੇ ਤੇ ਉਹਨਾਂ ਛੱਡਤਾ, ਬਸ ਠੀਕ ਹੈ। ਔਰ ਬਾਕੀ
ਮੈਂ ਉਹਨਾਂ ਨੂੰ ਕਿਹਾ, ਮੈਨੂੰ ਹਸਪੀਟਲ ਲੈ ਚਲੋ, ਮੈਨੂੰ ਹਸਪੀਟਲ ਲੈ ਚਲੋ, ਕਹਿੰਦੇ ਨੇ ਤੁਹਾਡੇ ਘਰ ਛੱਡ ਦਿੰਦੇ ਆ।
ਪੁਲਿਸ ਵਾਲਿਆਂ ਨੇ ਤੁਹਾਨੂੰ ਕਿਹਾ ਵਾ ਕਿ ਇਹਨਾਂ ਦਾ ਟ੍ਰੀਟਮੈਂਟ ਕਰਾਓ ਜਾਂ ਕਿਸ ਤਰ੍ਹਾਂ ਕੀ ਹੈ, ਇਹਦੇ 'ਚ ਕੋਈ ਦੱਸਿਆ ਹੋਇਆ?
ਨਹੀਂ ਨਹੀਂ, ਉਹ ਤਾਂ ਛੱਡ ਕੇ ਚੱਲ ਗਏ। ਮੈਂ ਧੰਨਵਾਦ ਵੀ ਕੀਤਾ ਉਹਨਾਂ ਦਾ ਕਿ ਚਲੋ ਬੜਾ ਚੰਗਾ ਸੱਟ ਲੱਗੀ ਹੈ, ਛੱਡ ਗਏ ਘਰ। ਪਰ ਜਿੱਦਾਂ ਵਾਈਫ ਹੁਣ ਦੱਸਣ ਡਈ ਆ, ਹੁਣ ਦੱਸਿਆ ਨਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਹਸਪੀਟਲ ਲੈ ਚਲੋ, ਔਰ ਉਹ ਹਸਪੀਟਲ ਲੈ ਗਏ, ਘਰ ਲੈ ਗਏ।
ਤੁਹਾਨੂੰ ਲੱਗਦਾ ਨਹੀਂ ਇਹਨਾਂ ਦੀ ਨਲਾਇਕੀ ਹੈ ਕਿ ਮਤਲਬ ਕਿ ਜਿਹਨਾਂ ਨੂੰ ਇੱਕ ਨੂੰ ਟ੍ਰੀਟਮੈਂਟ ਚਾਹੀਦਾ ਸੀ ਹਸਪਤਾਲ ਲੈ ਕੇ ਜਾਂਦੇ, ਤੁਹਾਡੇ ਘਰ ਛੱਡ ਕੇ ਜਾਣ ਦੇ ਨੇ?
ਦੇਖੋ, ਜੇ ਚੀਜ਼ ਕੋਈ ਉਹਨਾਂ ਨੂੰ ਲੱਗਦੀ ਵੀ ਹੈ ਕਿ ਗਲਤ ਹੋ ਗਈ ਹੈ ਤਾਂ ਸਾਨੂੰ ਵੀ ਉਹਦੇ 'ਚ ਕੌਨਫੀਡੈਂਸ 'ਚ ਲੈ ਲੈਂਦੇ, ਸਾਨੂੰ ਤਾਂ ਸਹੀ ਗਾਈਡ ਕਰਦੇ। ਮੰਨ ਲਓ ਬਜਰੀ ਦੇ ਜ਼ਖਮ ਹੋਰ ਹਿਸਾਬ ਦੇ ਹੁੰਦੇ ਤੇ ਗ੍ਰਨੇਡ ਦੇ ਹੋਰ ਹਿਸਾਬ ਦੇ ਹੁੰਦੇ ਆ। ਇੱਕ ਤੁਸੀਂ ਲਾਈਫ ਨੂੰ ਡੇਂਜਰਸ ਕਰਦੇ ਹੋ।
ਸ਼ਰਮਾ ਜੀ, 7:30 ਵਜੇ ਦੀ ਘਟਨਾ ਸੋਮਵਾਰ ਦੀ ਤੇ ਹੁਣ ਅੱਜ ਮੰਗਲਵਾਰ ਹੋ ਗਿਆ ਵਾ, 12 ਘੰਟੇ ਕਰੀਬ।
ਬੁੱਧਵਾਰ, ਕੱਲ ਮੰਗਲਵਾਰ ਦੀ।
ਕੱਲ ਮੰਗਲਵਾਰ ਦੀ ਘਟਨਾ ਸੀ, ਅੱਜ ਬੁੱਧਵਾਰ ਆ।
ਹਾਂਜੀ,
ਤੇ 12 ਘੰਟੇ ਦਾ ਟ੍ਰੀਟਮੈਂਟ ਸ਼ੁਰੂ ਕਰਾ ਲਿਆ ਇਹਨਾਂ ਦਾ?
ਟ੍ਰੀਟਮੈਂਟ ਜਿਹੜਾ ਕੱਲ੍ਹ ਹੋਇਆ ਹੋਇਆ, ਅੱਜ ਪੋਤੇ ਮੇਰੇ ਦਾ ਹੀ ਜਨਮ ਦਿਨ, ਸਾਰੇ ਗੈਸਟ ਆਣੇ ਸੀ, ਅਸੀਂ ਉੱਧਰ ਬਿਜੀ ਸੀ। ਹੁਣ ਸ਼ਾਮ ਨੂੰ ਫਿਰ ਹਸਪੀਟਲ ਖੜਾਂਗੇ ਇਹਨਾਂ ਨੂੰ।
ਦਵਾਈਆਂ ਦਵਾਈਆਂ ਤੇ ਖਾ ਰਹੇ।
ਜਿਵੇਂ ਤੁਸੀਂ ਦੱਸਿਆ ਕਿ ਬਾਅਦ 'ਚ ਚਰਚਾ ਚੱਲੀ ਆ ਗ੍ਰਨੇਡ ਦੀ, ਉਸ ਤੋਂ ਬਾਅਦ ਦੁਬਾਰਾ ਪੁਲਿਸ ਨਾਲ ਰਾਬਤਾ ਹੋਇਆ ਉਹਦੀ?
ਵਾਹ, ਪੁਲਿਸ ਨਾਲ ਮੈਂ ਕੀਤੀ ਹੈ ਗੱਲ SHO ਸਾਹਿਬ ਨਾਲ, ਮੈਂ ਕਿਹਾ ਵੀ ਇੱਦਾਂ ਤੁਸੀਂ ਸਹੀ ਦੱਸੋ ਸਾਨੂੰ। ਉਹਨਾਂ ਕਿਹਾ ਤਫਤੀਸ਼ ਚੱਲਣ ਡਈ ਆ, ਤੁਸੀਂ ਟ੍ਰੀਟਮੈਂਟ ਆਪਣਾ ਜਿੱਦਾਂ ਤੁਹਾਨੂੰ ਲੱਗਦਾ ਠੀਕ ਉਹ ਕਰਾਓ।
ਠੀਕ ਹੈ।
ਠੀਕ ਹੈ, ਠੀਕ।